ਹਰਪਾਲ ਦਾ ਕੰਮ ਇਹ ਗੁੰਡਾਗਰਦੀ ਸਾਡੇ ਤੇ ਕਰਾਈ ਹੈ।
ਆਓ ਯਾਰ, ਨਾ
ਆਜ ਨੂੰ ਸੱਟਾਂ ਲੱਗੀਆਂ, ਆਓ ਜੀ ਗਾੜੀ।
ਸਾਰੇ ਇਹਨਾਂ ਥਾਣੇ ਉੱਥੇ ਚੌਂਕੀ ਭਾਰੇ, ਜਿਨ੍ਹਾਂ ਦੇ ਸੱਟਾਂ ਸਾਰੇ ਚੌਂਕੀ ਭਾਰੇ ਇਹਨਾਂ ਨੇ।
ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ। ਲੜਾਈ ਕਰਕੇ, ਲੜਾਈ ਕਰਕੇ, ਲੜਾਈ ਕਰਕੇ। ਪੱਤਕਾਰੀਆਂ ਦਾ ਥੇਰ ਦੱਬ ਕੇ ਪਿੱਟੋ, ਹਾਏ ਹਾਏ ਹਾਏ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਗੁੰਡਾਗਰਦੀ ਬੰਦ ਕਰੋ,
ਮੁਰਦਾਬਾਦ। ਬੰਦ ਕਰੋ, ਬੰਦ ਕਰੋ, ਬੰਦ ਕਰੋ।
ਸਾਡੇ ਕਿਸਾਨਾਂ ਨੂੰ ਸੱਟਾਂ ਲਾਉਣ ਵਾਲਿਆਂ ਦਾ ਬੇੜਾ ਹੀ ਗਰਕ,
ਬੇੜਾ ਹੀ ਗਰਕ, ਬੇੜਾ ਹੀ ਗਰਕ।
ਸਾਡੇ ਕਿਸਾਨਾਂ ਤੇ ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਗੁੰਡਾਗਰਦੀ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਬੰਦ ਕਰੋ,
ਬਾਈ ਥੋੜੀ ਕਰ ਲਈ,
ਤੁਹਾਡੀ
ਤੋੜ ਕਰ ਲਈ।
ਮੁਰਦਾਬਾਦ,
ਬੰਦ ਕਰੋ, ਬੰਦ ਕਰੋ।
ਬਾਈ ਕਰੋ। ਜਿਹੜਾ ਤੁਹਾਡਾ ਇਹ ਟੀਮਾ ਵਾ, ਰੋਡ ਬਲਾਕ ਬੱਚਿਆਂ ਦੇ ਟਰਾਲੀਆਂ ਜਾ ਰਹੀਆਂ ਨੇ, ਗਰਾਊਂਡ ਦੇ ਤੁਸੀਂ ਧੱਜੀਆਂ ਲਾ ਕੇ ਰੱਖ ਦਿੱਤੀਆਂ ਨੇ। ਤੁਹਾਨੂੰ ਕਿਰਪਾ ਕਰਕੇ ਬੇਨਤੀ ਕਰਦੀ ਆ, ਆਪਣੇ ਆਪ ਨੂੰ ਗ੍ਰਿਫਤਾਰੀ ਦੇ ਦਿਓ। ਗੱਡੀ ਤੁਹਾਡੇ ਸਾਹਮਣੇ ਆ, ਆਪਣੇ ਆਪ ਨੂੰ ਗ੍ਰਿਫਤਾਰੀ। ਦੋ ਹੀ ਗੱਲਾਂ ਨੇ, ਬੈਠ ਜਾਓ ਆਰਾਮ ਨਾਲ, ਪੀਸਫੁਲੀ। ਦੋ ਬੱਚੇ ਸਾਡੇ ਜ਼ਖਮੀ ਨੇ, ਉਹਨਾਂ ਨੂੰ ਟ੍ਰੀਟਮੈਂਟ ਕਰਾ ਰਹੇ ਆ, ਬੰਦੇ ਸਾਰੇ ਕਿਰਪਾ ਕਰ ਦਿਓ। ਕੋਈ ਗੱਲ ਨਹੀਂ, ਰੁਕਣ ਦਾ ਕੀ ਮਤਲਬ ਆ? ਨਾਲੇ ਪੰਜ ਲੋਕਾਂ ਨੂੰ ਫੋਨ ਕਰਦੇ ਆ, ਕੋਈ ਤਾਂ ਜੱਜ ਬਣੇ ਤੇ ਹਾਈ ਕੋਰਟ ਉਹਨਾਂ ਨੂੰ ਕਮਾਂਦੇ। ਚਲੋ ਜੀ, ਬਾਰੀ ਖੋਲੋ, ਬਾਰੀ ਖੋਲੋ ਜੀ। ਚਲੋ ਜੀ, ਜੋ ਗ੍ਰਿਫਤਾਰੀ।
ਥੋੜਾ ਵਧੀਆ ਨੂੰ ਉਹ ਜਾ ਕੇ ਇਹਨੂੰ ਚੰਗੀ ਬੱਸ ਕਰਾ ਕੇ।
ਲੈਣ ਬਣਾ ਲੈ, ਲੈਣ ਬਣਾ। ਆ ਯਾਰ, ਫੜੋ ਫੜੋ ਫੜੋ।
ਉਹ ਦੂਜੇ ਪਾਸੇ।
ਬੇਟਾ, ਇੱਧਰ ਦਿਖਾਓ।
ਹੈ ਕੁੜੀ, ਉਹ ਵਿਚਾਰਾ, ਉਹ ਭਾਈ ਦਾ ਮੋਟਰਸਾਈਕਲ ਭੰਨ ਕੇ ਦਿਆ ਸਾਰਾ।
ਪਰਲੀ ਸਾਈਡ ਜਾਇਓ ਮਾੜਾ ਜਿਹਾ, ਪਰਲੀ ਸਾਈਡ ਦੇ ਬੱਚੇ ਉਹ ਥੱਲੇ ਆ ਗਏ ਆ। ਉਹ ਦੋ ਬੱਚੇ ਹੋਲੀ ਸਿਟੀ ਥੱਲੇ ਆਏ, ਉਹ ਪਰਲੀ ਸਾਈਡ ਤੇ ਵੇਖੋ।
ਪਰਲੇ ਬੰਨੇ ਵੇਖੋ, ਬੱਚੇ ਕਿਹੜੇ ਅੰਦਰ ਥੱਲੇ ਆਏ।
ਤੁਹਾਡੇ ਸੱਟਾਂ ਲੱਗੀਆਂ, ਕਿੱਥੇ ਕੀ ਹੋਇਆ ਤਾਂ ਦੱਸੋ।
ਹਾਂਜੀ ਬਾਬਾ ਜੀ, ਕੀ ਨਾਂ ਜੀ ਤੁਹਾਡਾ?
ਨਰਿੰਦਰ ਸਿੰਘ ਮੇਰੇ ਨਾਲ ਆ।
ਕਿੱਥੋਂ ਦੇ ਰਹਿਣ ਵਾਲੇ ਜੀ?
ਮੋਹਾਲੀ ਦੇ।
ਅੱਜ ਕੀ ਗੱਲ ਹੋਈ ਹੈ?
ਅੱਜ ਘੇਰ ਕੇ ਨਾ ਦੋਸਤੀ ਟਰਾਲੀ ਨੂੰ ਡਾਂਗਾ ਮਾਰ ਮਾਰ ਕੇ ਬੰਦੇ ਸਰ ਫੱਟੜ ਕਰਦੇ ਮੇਰੇ।
ਕਿੰਨੇ ਜ਼ਖਮੀ ਹੋਏ ਆ?
ਬਹੁਤ ਜ਼ਿਆਦਾ ਜ਼ਖਮੀ, ਥੋੜੇ ਨਹੀਂ ਹੋਏ।
ਕਿੱਥੇ ਕਿੱਥੇ ਲੱਗੀ ਤੁਹਾਨੂੰ?
ਮੈਨੂੰ ਪੰਜ ਚਾਰ ਹੈਗੀ ਇੱਥੇ ਡੌਲੇ ਦੇ ਥੱਲੇ, ਚਾਰ ਪੰਜ ਸੱਤ ਡਾਂਗਾ ਮੈਨੂੰ ਕੋਤਰਾ ਵੱਜੀਆਂ, ਇੱਕ ਸਿੱਧੀ ਮੱਥੇ ਮਾਰੀ ਆ।
ਕਿੰਨੇ ਵੱਲੋਂ ਮਾਰਿਆ ਗਿਆ ਤੁਹਾਨੂੰ?
ਪੁਲਿਸ ਨੇ ਮਾਰਿਆ ਜੀ।
ਕੀ ਲੱਗ ਰਿਹਾ, ਕਿਉਂ ਮਾਰਿਆ ਗਿਆ ਤੁਹਾਨੂੰ, ਕੀ ਲੱਗਦਾ?
ਖਲੋਤੀ ਟਰਾਲੀ ਘੇਰ, ਖਲੋਤੀ ਟਰਾਲੀ ਨੇ ਕੁੱਟਿਆ ਖਲੋਤੀ 'ਚ।
ਲੋਕਾਂ ਦੇ ਉੱਤੇ ਟਰਾਲੀ ਵੀ ਚੜੀ ਆ ਜੀ?
ਕੋਈ ਨਹੀਂ ਟਰਾਲੀ ਜਹਾਜ਼ ਨੇ ਤਾਂ ਖਲੋਤੀ ਨੇ ਕੁੱਟਿਆ ਜੀ। ਸਾਨੂੰ ਤਾਂ ਪਤਾ ਨਹੀਂ।
ਕਹਿੰਦੇ ਆ ਪਬਲਿਕ ਨੂੰ ਸੱਟਾਂ ਲੱਗੀਆਂ, ਟਰਾਲੀਆਂ ਚੜਾਈਆਂ ਗਈਆਂ।
ਬਹੁਤ ਜ਼ਿਆਦਾ ਬੰਦੇ ਕੁੱਟੇ। ਹੋਰ ਵੀ।
ਕਹਿੰਦੇ ਬੱਚਿਆਂ ਦੇ ਉੱਪਰ ਟਰਾਲੀਆਂ ਚੜਾਈਆਂ ਗਈਆਂ, ਇਸ ਕਰਕੇ ਕੁੱਟਿਆ ਗਿਆ।
ਜਿਹੜੀ ਅਸੀਂ ਨਹੀਂ ਵੇਖੀ ਹੋਈ, ਕੋਈ ਨਹੀਂ ਵੇਖੀ, ਕੋਈ ਨਹੀਂ ਵੇਖੀ ਕਿਸੇ ਨੇ ਜਿਹੜੀ ਖਲੋਤੀ ਟਰਾਲੀ ਕੁੱਟਿਆ।
ਕੀ ਨਾਮ
ਪੂਰਾ? ਨਰਿੰਦਰ ਸਿੰਘ ਮੇਰਾ ਨਾਮ ਹੈ।
ਕਿਹੜਾ ਪਿੰਡ, ਕਿਹੜਾ ਦੱਸਿਆ?
ਕੋਹਾਲੀ, ਕੋਹਾਲੀ, ਕੋਹਾਲੀ।
ਯਾਰ, ਥੋੜਾ ਪਿੱਛੇ।
ਜੋ ਵੀ ਐਜ਼ ਪਰ ਲਾ ਬਣਦਾ ਕਾਰਵਾਈ ਕਰਦੇ। ਬਾਕੀ ਇੰਜਰਡ ਹੋਏ ਨੇ ਦੋ ਤਿੰਨ ਬੱਚੇ ਵੀ ਜਦੋਂ ਮੋਟਰ ਭਜਾ ਕੇ ਲੱਗੇ ਸੀਗੇ ਔਰ ਇੱਕ ਮੁਲਾਜ਼ਮ ਦੀ ਵੀ ਲੱਗੀ ਹੈਗੀ। ਬਾਕੀ ਐਕਸ਼ਨ
ਕੀ ਮਾਮਲਾ ਕੀ ਸਰ, ਕਿਸਾਨ ਧਰਨਾ ਕਿਉਂ ਲਾਉਣ ਜਾ ਰਹੇ?
ਦੇਖੋ, ਵਿਦਆਊਟ ਐਨੀ ਪਰਮਿਸ਼ਨ ਨੌਨਸੈਂਸ ਕ੍ਰੀਏਟ ਕੀਤੀ, ਬਾਕੀ ਇੱਥੇ ਬਹਿ ਗਏ ਸੀਗੇ ਰੋਡ।
ਸਰ, ਜਿਹੜੇ ਬੱਚੇ ਦੋ ਇੰਜਰਡ ਹੋਏ ਆ, ਸਕੂਲ ਤੋਂ ਆ ਰਹੇ ਸੀ, ਐਕਟਿਵਾ ਵੀ ਟੁੱਟ ਗਈ, ਇੱਕ ਮੋਟਰਸਾਈਕਲ ਰਾਹਗੀਰ ਦਾ ਟੁੱਟ ਗਿਆ, ਕਿੰਨੇ ਕੁ ਜ਼ਖਮੀ ਨੇ?
ਉਹ ਕਰ ਰਹੇ ਜੀ, ਚੈੱਕ ਕਰ ਰਹੇ ਆ, ਥੋੜ੍ਹਾ ਸੱਟਾਂ ਲੱਗੀਆਂ ਹੈਗੀਆਂ, ਮੁਲਾਜ਼ਮ ਵੀ ਹੈਗਾ, ਬਾਕੀ ਵੈਰੀਫਾਈ ਕਰਕੇ।
ਸਰ, ਟਰਾਲੀ ਜਿਹੜੀ ਉੱਤੇ ਚਾੜ ਦਿੱਤੀ ਗਈ ਸੀ, ਪੁਲਿਸ ਵੱਲੋਂ ਬੈਰੀਕੇਡ ਲਗਾਇਆ ਹੋਇਆ ਸੀਗਾ ਜੀ ਉੱਥੇ।
ਉਹ ਕਰ ਲੈਣੇ ਸਾਰੀ ਕਾਰਵਾਈ ਕਰ ਕਾਰਵਾਈ ਕਰ ਰਹੇ ਹਾਂ, ਬਿਲਕੁਲ ਕਾਨੂੰਨੀ
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਕਿਸਾਨ?
ਚਲੋ ਸਾਨੂੰ ਰੋਡ ਕਲਾ ਚੱਲ।
ਕਾਰਵਾਈ
ਧਰਨਾ ਲਾਉਣ ਜਾ ਰਹੇ ਕਿਸਾਨ।
ਗਵਰਨਮੈਂਟ ਦੀ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀ ਗੱਲ ਆ ਕਿ ਲੋਕਾਂ ਦੀ ਆਵਾਜਾਈ 'ਚ ਕਿਸੇ ਨੂੰ ਵਿਘਨ ਪਾਉਣ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ। ਮਾਨਯੋਗ ਕਮਿਸ਼ਨਰ ਸਾਹਿਬ, ਅਸੀਂ 2-3 ਦਿਨ ਹੋ ਗਏ ਇਹਨਾਂ ਦੀ ਰਿਕੁਐਸਟ ਕਰ ਰਹੇ ਹਾਂ ਕਿ ਬੈਂਕ ਜਿਹੜਾ ਹਾਈ ਕੋਰਟ ਦੇ ਹੁਕਮ ਆ, ਅਸੀਂ ਸਾਨੂੰ ਪਾਲਣਾ ਕਰਾਉਣੀ ਜ਼ਰੂਰੀ ਆ ਮਾਨਯੋਗ ਹਾਈ ਕੋਰਟ ਦੀ। ਇਹ ਕਹਿੰਦੇ ਆ ਕਿ ਹਾਈ ਕੋਰਟ ਦੇ ਹੁਕਮ ਦੀ ਪਾਲਣਾ ਤੁਸੀਂ ਕਿਉਂ ਕਰਾਉਂਦੇ ਜੀ?
ਸਰ, ਕੁਝ ਕਣਕਾਂ ਦੇ ਮੁਆਵਜ਼ੇ ਨੂੰ ਲੈ ਕੇ ਵੀ ਗੱਲ ਕੀਤੀ ਜਾ ਰਹੀ।
ਕੋਈ ਮੁਆਵਜ਼ੇ ਨਹੀਂ ਤੇ ਬਹਾਨੇ ਬਾਜੀ, ਕੋਈ ਬਹਾਨੇ ਬਾਜੀ। ਸਿਰਫ ਇਹਨਾਂ ਦਾ ਇਹ ਹੈ ਜੀ ਵੀ ਤੁਸੀਂ ਉਹ ਬੈਂਕ ਦੇ ਕਿਉਂ, ਪਹਿਲਾਂ ਇਹ ਬੈਂਕ ਦੀ ਸੀਲ ਤੋੜਨ ਲੱਗੇ ਸੀ, ਉਹਦੇ ਕਰਕੇ ਅਸੀਂ 3 ਦਿਨ ਹੋ ਗਏ। ਕੱਲ ਬੈਂਕ ਵਾਲੇ ਵੀ ਆਏ ਸੀ ਵਾਪਸ ਵੀ ਬਹਿ ਕੇ ਅਸੀਂ ਇਹਨਾਂ ਨਾਲ ਗੱਲ ਕਰ ਲਈ, ਲੇਕਿਨ ਇਹਨਾਂ ਨੂੰ ਅਸੀਂ ਕਾਲ ਕਰਦੇ ਹਾਂ, ਕੱਲ ਪ੍ਰਵਿੰਦਰ ਮਾਨ ਨੇ ਫੋਨ ਹੀ ਨਹੀਂ ਖੋਲ੍ਹਿਆ। ਇਹਦੇ ਜਗਜੀਤ ਮੁੰਡਾ, ਉਹਨੂੰ ਕਾਲ ਕੀਤੀ, ਅਸੀਂ ਰਿਕੁਐਸਟ ਕੀਤੀ ਮੈਂ, ਠੀਕ ਹੈ, ਮੇਰੇ ਨਾਲ ਚੰਗੇ ਸਵਾਲ ਸੀ, ਲੇਕਿਨ ਇਹਨੇ ਇੱਕ ਨਹੀਂ ਸਾਡੀ ਸੁਣੀ। ਔਰ ਮਾਨਯੋਗ ਕਮਿਸ਼ਨਰ ਸਾਹਿਬ ਨੇ ਬੜੀ ਇਹਦਾ ਇਹ ਮਤਲਬ ਇਹਨਾਂ ਨੇ ਵੇਖੋ ਨਾ ਆ ਕਿੱਡਾ ਗੁੰਡਾ ਨਿਆਣਿਆਂ ਤੇ ਮੋਟਰਸਾਈਕਲ ਚਾੜ ਦਿੱਤਾ।
ਕਿੰਨੇ ਕਿੰਨੇ ਕਿਸਾਨ ਜਿਹੜੇ ਗ੍ਰਿਫਤਾਰ
ਦੇਖੋ ਜੀ, ਬੱਚਿਆਂ ਦੇ ਉੱਤੇ ਮੋਟਰਸਾਈਕਲ, ਉਹਨਾਂ ਦੀ ਟ੍ਰੀਟਮੈਂਟ ਕਰਾ ਰਹੇ ਆ। ਜੋ ਵੀ ਕਾਨੂੰਨੀ ਕਾਰਵਾਈ ਮਰਜ਼ੀ ਕੀਤੀ ਜਾਵੇ।
ਕਿੰਨੇ ਕਿੰਨੇ ਕਿਸਾਨ ਗ੍ਰਿਫਤਾਰ ਕੀਤੇ ਆ ਜੀ?
ਸਰ, ਲੇਕਿਨ ਵੇਖਿਆ ਜਾਵੇ ਸਰ, ਕਿਹਾ ਜਾ ਰਿਹਾ ਕਿ ਬੱਚੇ ਵੀ ਕੁਝ
ਅਜੇ ਚੱਲ ਰਹੀ ਜੀ, ਚੱਲ ਰਿਹਾ ਪ੍ਰੋਸੈਸ।
ਕੋਈ ਸੱਟਾਂ ਵੀ ਲੱਗੀਆਂ ਮੁਲਾਜ਼ਮ?
ਡੀਸੀਪੀ ਸਾਹਿਬ ਦੱਸ।